ਸੁਣਨ ਨੂੰ ਮਿਲ ਰਹੀ ਹੈ। ਖੱਟੜ ਸਾਹਿਬ ਦੀ ਸਰਕਾਰ ਨੇ ਨਿਹੱਥੇ ਕਿਸਾਨਾਂ ਦੇ ਉੱਤੇ ਗੋਲੀ ਚਲਾਈ ਹੈ, ਉੱਥੇ ਕੁਝ ਮੌਤਾਂ ਹੋਈਆਂ ਨੇ। ਇਹ ਤੇ ਅਤਿਆਚਾਰ ਦੀ ਇੰਤਿਹਾਂ ਹੋ ਗਈ। ਇਹ ਅਤਿਆਚਾਰ ਬਰਦਾਸ਼ਤ ਤੋਂ ਬਾਹਰ ਹੈ। ਖੱਟੜ ਸਾਹਿਬ, ਇਹ ਜਿਹੜੇ ਕਿਸਾਨ ਨੇ, ਇਹ ਸਾਡੇ ਆਪਣੇ ਮੁਲਕ ਦੇ ਕਿਸਾਨ ਨੇ। ਇਹ ਕਿਸਾਨ ਆਪਣੀਆਂ ਵਾਜਬ ਮੰਗਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣਾ ਚਾਹੁੰਦੇ ਆ। ਇਹ ਹੱਕ ਉਹਨਾਂ ਨੂੰ ਸੰਵਿਧਾਨ ਵੀ ਦਿੰਦਾ ਆ, ਇਹ ਹੱਕ ਉਹਨਾਂ ਨੂੰ ਲੋਕਤੰਤਰ ਵੀ ਦਿੰਦਾ ਆ, ਤੇ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਟਰੀਟ ਕਰ ਰਹੇ ਹੋ ਜਿਵੇਂ ਉਹ ਬਾਹਰਲੇ ਮੁਲਕਾਂ ਦੇ ਵਸਨੀਕ ਹੋਣ ਜਾਂ ਉਹ ਸਾਡੇ ਦੁਸ਼ਮਣ ਦੇਸ਼ਾਂ ਦੇ ਵਸਨੀਕ ਹੋਣ। ਅਸੀਂ ਜਿੱਥੇ ਅੱਜ ਦੀ ਘਟਨਾ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ, ਉੱਥੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ, ਇਸ ਦੇ ਵਿੱਚ ਦਖਲ ਦੇਵੋ। ਇਹ ਸਾਡੇ ਆਪਣੇ ਕਿਸਾਨ ਨੇ, ਇਹਨਾਂ ਦੇ ਮੰਗਾਂ ਜਾਇਜ਼ ਨੇ, ਉਹਨਾਂ ਨੂੰ ਆਪਣੇ ਕੋਲ ਬੁਲਾਓ, ਉਹਨਾਂ ਦੀ ਗੱਲ ਸੁਣੋ ਤੇ ਜੇਕਰ ਉਹਨਾਂ ਦੇ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਮੰਨੋ, ਕਿਉਂਕਿ ਇਹ ਕਿਸਾਨਾਂ ਦੇ ਉੱਤੇ ਅਤਿਆਚਾਰ ਕਰਕੇ ਇਸ ਅੰਦੋਲਨ ਨੂੰ ਦਬਾਇਆ ਨਹੀਂ ਜਾ ਸਕਦਾ।